ਸੱਜ ਸੰਵਰ ਕੇ ਵਿਆਹ ਤੇ ਗਿਆ ਸੀ ਪੂਰਾ ਟੱਬਰ, ਮਗਰੋਂ ਚੋਰਾਂ ਨੇ ਘਰ 'ਚ ਮਚਾਈ ਐਸੀ ਲੁੱਟ ਜੋ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇਸ ਵੀਡੀਓ ਨੂੰ ਜਿੰਨਾ ਹੋ ਸਕੇ ਓਨਾ ਸ਼ੇਅਰ ਕਰੋ, ਹਰ ਘਰ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ ਤਾਂ ਜੋ ਕਿਸੇ ਨਾਲ ਐਨੀ ਮਾੜੀ ਨਾ ਹੋਵੇ। ਫਗਵਾੜਾ ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਰਿਵਾਰ ਖੁਸ਼ੀ ਦੇ ਨਾਲ ਇੱਕ ਵਿਆਹ ਸਮਾਗਮ ਦੇ ਵਿੱਚ ਗਿਆ ਹੋਇਆ ਸੀ, ਲੇਕਿਨ ਨਹੀਂ ਪਤਾ ਸੀ ਕਿ ਮਗਰੋਂ ਉਹਨਾਂ ਦੇ ਘਰ ਦੇ ਵਿੱਚ ਇੰਨਾ ਵੱਡਾ ਕਾਂਡ ਹੋ ਜਾਵੇਗਾ। ਦੱਸ ਦਈਏ ਕਿ ਦਿਨ ਦਿਹਾੜੇ ਬੇਖੌਫ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ। ਪੂਰਾ ਪਰਿਵਾਰ ਵਿਆਹ ਦੇ ਵਿੱਚ ਗਿਆ ਹੋਇਆ ਸੀ ਤਾਂ ਚੋਰ ਘਰ ਦਾ ਦਰਵਾਜ਼ਾ ਤੋੜ ਕੇ ਘਰ ਦੇ ਵਿੱਚ ਅੰਦਰ ਐਂਟਰ ਕਰਦੇ ਨੇ ਤਾਂ ਦੱਸ ਦਈਏ ਕਿ ਅਲਮਾਰੀਆਂ ਦੇ ਵਿੱਚ ਪਿਆ ਸੋਨਾ, ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਪਰਿਵਾਰ ਦਾ ਕਹਿਣਾ ਹੈ ਕਿ 2 ਲੱਖ ਰੁਪਏ ਦੀ ਨਕਦੀ ਤੇ ਸੋਨੇ ਦੇ ਗਹਿਣੇ ਲੈ ਕੇ ਚੋਰਾਂ ਨੇ, ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ 2 ਲੱਖ ਰੁਪਏ ਦੀ ਨਕਦੀ ਤੇ ਸੋਨੇ ਦੇ ਗਹਿਣੇ ਚੋਰੀ ਹੋ
ਅਸੀਂ ਗਏ ਸੀਗੇ, ਮੈਂ ਮਾਮਾ ਜੀ ਦੀ ਬੇਟੀ ਦੀ ਮੈਰਿਜ ਸੀਗੀ, ਅਸੀਂ ਉੱਥੇ ਗਏ ਸੀਗੇ 11:30 ਵਜੇ, ਤਾਂ 2, 3, 2:30 ਵਜੇ ਅਸੀਂ ਆਏ ਹਾਂ। ਸਾਡੇ ਘੰਟੇ ਵਿੱਚ ਆਉਂਦਿਆਂ ਨੂੰ ਆ ਕੇ ਦੇਖਿਆ ਬਾਹਰਲੇ ਲੋਕ ਖੁੱਲ੍ਹੇ ਹੋਏ ਸੀਗੇ, ਤਾਂ ਚਾਬੀ ਸਾਡੇ ਕੋਲ ਸੀਗੀ। ਤਾਂ ਮੈਂ ਆ ਕੇ ਦੇਖਿਆ, ਮੈਂ ਕਿਹਾ ਮੇਰੇ ਨਾਲ ਛੋਟੀ ਜਿਹੀ ਬੇਟੀ ਆਈ ਸੀ, ਮੈਂ ਕਿਹਾ ਵੀ ਮੈਂ ਅੰਦਰ ਜਾ ਕੇ ਦੇਖਦੀ ਹਾਂ, ਵੀ ਚੱਲ ਤੂੰ ਪਿੱਛੇ ਰਹਿ, ਤਾਂ ਮੈਂ ਦੇਖਾਂ ਅੰਦਰ ਕੁਛ ਮਤਲਬ ਕਿ ਕੋਈ ਬੰਦਾ ਨਾ ਲੁਕਿਆ ਹੋਵੇ। ਮੈਂ ਜਦੋਂ ਆ ਕੇ ਦੇਖਿਆ ਅੰਦਰਲੇ ਸਾਰਾ ਸਮਾਨ ਵੀ ਇੱਥੇ ਖਿਲਰਿਆ ਪਿਆ ਸੀਗਾ ਅਤੇ ਲੋਕ ਟੁੱਟੇ ਹੋਏ ਸੀਗੇ।
ਕੋਈ ਗੋਲਡ ਵਗੈਰਾ ਵੀ ਲੈ ਗਏ?
ਹਾਂਜੀ, ਗੋਲਡ ਵੀ ਲੈ ਕੇ ਗਏ।
ਕਿੰਨਾ?